ਉਹਨਾਂ ਦੇ ਵਿੱਚੋਂ ਵੀ ਹਾਲਾਂਕਿ ਅਸੀਂ ਸਣਟੀ ਕਰਨੀ ਹੁੰਦੀ ਹੈ, ਦੇਖਣਾ ਹੁੰਦਾ ਹੈਗਾ ਕਿ ਕਿਹੜੇ ਕਿਹੜੇ ਕੰਮ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਹੜੇ ਘੱਟ ਜ਼ਰੂਰੀ ਨੇ, ਕਿਹੜੇ ਬਿਲਕੁਲ ਜ਼ਰੂਰੀ ਨਹੀਂ ਹੈਗੇ। ਟਾਈਮ ਨੂੰ ਮੈਨੇਜ ਇੰਪੋਰਟੈਂਟ ਹੈ।
ਕਿਵੇਂ ਕਰਨਾ।
ਜਿਹੜਾ diary ਮੇਨਟੇਨ ਦੀ ਆਪਾਂ ਗੱਲ ਕਰ ਰਹੇ ਹਾਂ, ਬਸ ਤੁਸੀਂ ਇਹ ਸਹੁੰ ਖਾ ਕਿ ਏ ਦਾ ਮਤਲਬ ਤੁਸੀਂ ਸਮਝੋ ਕਿ ਐਬਸੋਲਿਊਟਲੀ ਇੰਪੋਰਟੈਂਟ, ਵੀ ਇਹ ਤਾਂ ਕੰਮ ਸਭ ਤੋਂ ਜ਼ਿਆਦਾ ਜ਼ਰੂਰੀ।
ਇਹ ਹੈ ਲੋ ਈ ਜ਼ਰੂਰੀ ਹੈ।
ਮਤਲਬ ਡੀ ਨੂੰ ਤੁਸੀਂ D one, D two, D three, D four ਕਰਕੇ ਵੀ ਲਿਖ ਸਕਦੇ ਹੋ। ਇਹਦੇ ਚਾਰ ਆਪਾਂ ਡੀ ਦੇ ਮਤਲਬ ਲੈ ਸਕਦੇ।
ਇਕਾਗਰ
ਹੋ ਕੇ ਮਤਲਬ ਜਦੋਂ ਤੁਸੀਂ ਜਿਹੜਾ ਕੰਮ ਕਰਨਾ ਉਸ ਟਾਈਮ 'ਤੇ ਤੁਹਾਡਾ ਧਿਆਨ ਹੈ ਜਿਹੜਾ ਉਸੇ ਕੰਮ 'ਤੇ ਹੋਣਾ ਚਾਹੀਦਾ। ਨਾ ਕਹਿਣਾ ਸਿੱਖੋ, ਫਿਰ ਭੁੱਲ ਭੱਲ ਜਾਂਦੇ ਹਾਂ, ਫਿਰ ਢਿੱਲੇ ਪੈ ਜਾਂਦੇ ਹਾਂ, ਕੰਮ ਵਿੱਚੇ ਰਹਿ ਜਾਂਦੇ। ਆਪਣੇ ਆਪ ਨੂੰ, ਹਰੇਕ ਬੰਦੇ ਨੂੰ ਆਪਣੇ ਆਪ ਨੂੰ ਚੈਲੰਜ ਜ਼ਰੂਰ ਦੇਣਾ ਚਾਹੀਦਾ।
ਸਾਨੂੰ ਆਪਣੇ ਅਸੀਂ ਆਪਣਾ
ਸਮਾਂ ਬਰਬਾਦ ਨਾ ਕਰੀਏ, ਨਹੀਂ ਤਾਂ ਫਿਰ ਸਾਨੂੰ ਬਾਅਦ ਦੇ ਵਿੱਚ ਪਛਤਾਉਣਾ ਨੇ।
ਲੋੜ ਪਊਗਾ।
ਟਾਰਗੇਟ ਨੇ, ਏਮ ਨੇ, ਸਾਡੇ ਜਿਹੜੇ ਟੀਚੇ ਨੇ, ਮਨੋਰਥ ਨੇ, ਉਦੇਸ਼ ਨੇ, ਉਹਨਾਂ ਨੂੰ ਸੈੱਟ ਕਰੀਏ।
ਤਰ੍ਹਾਂ ਦੇ ਤੇ
ਦੌਰਾਨ ਫਿਰ ਅਸੀਂ ਪੜ੍ਹਦੇ ਹਾਂ, ਦਿਨ ਰਾਤ ਇੱਕ ਕਰ ਦਿੰਦੇ ਹਾਂ, ਪਰ ਸਾਰਾ ਸਾਲ ਸਾਡਾ ਕਈ ਵਾਰੀ ਇਹੀ ਲੰਘ ਕਰਨਾ ਕੀ ਨਹੀਂ ਕਰਨਾ।
ਕੀ ਜਾਂਦਾ
ਜਿਹੜੇ ਕੰਮ ਕਰਨੇ ਹੀ ਨਹੀਂ ਉਹਨਾਂ ਨੂੰ ਡਿਲੀਟ ਕਰ ਦਿਓ।
ਲਿਸਟ
motivation ਹੈ ਦੋਸਤੋ, ਇਹ ਮੈਨੂੰ ਇਹ ਲੱਗਦਾ ਕਿ ਇੱਕ ਨਹਾਉਣ ਦੀ ਤਰ੍ਹਾਂ, ਖਾਣ ਪੀਣ ਦੀ ਤਰ੍ਹਾਂ।
ਸੀ।
ਸੁਖੀ ਹੋਣਾ ਚਾਹੁੰਦੇ ਹਾਂ, ਸੈਟਿਸਫਾਈਡ ਹੋਣਾ ਚਾਹੁੰਦੇ ਹਾਂ, ਕਾਮਯਾਬ ਹੋਣਾ ਚਾਹੁੰਦੇ ਹਾਂ।
ਸਾਰੇ।
ਸੂਝਵਾਨ ਵਿਦਵਾਨ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ sevak sihal ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਟੌਪਿਕ 'ਤੇ ਆਪਾਂ ਗੱਲ ਕਰਨੀ ਹੈ ਉਹ ਟੌਪਿਕ ਬਹੁਤ ਹੀ ਇੰਪੋਰਟੈਂਟ ਹੈ, ਮਹੱਤਵਪੂਰਨ ਹੈ। ਅਤੇ ਦੋਸਤੋ, ਜਿਵੇਂ ਕਿ ਦੁਨੀਆ ਦਾ ਹਰ ਇੱਕ ਬੰਦਾ ਸਫਲ ਹੋਣਾ ਚਾਹੁੰਦਾ ਹੈ, ਕਾਮਯਾਬ ਹੋਣਾ ਚਾਹੁੰਦਾ ਹੈ, ਸਕਸੈਸਫੁਲ ਹੋਣਾ ਚਾਹੁੰਦਾ ਹੈ, ਤਰੱਕੀ ਚਾਹੁੰਦਾ ਹੈ, ਬਰਕਤ ਚਾਹੁੰਦਾ ਹੈ, ਹਰ ਇੱਕ ਪੱਖ ਤੋਂ ਮਜ਼ਬੂਤ ਹੋਣਾ ਚਾਹੁੰਦਾ ਹੈ। ਜਿਵੇਂ ਕਿ ਆਪਾਂ ਗੱਲ ਕਰੀਏ ਕਿ ਲਗਭਗ ਦੁਨੀਆ ਦਾ ਹਰ ਇੱਕ ਬੰਦਾ ਇਹ ਚਾਹੁੰਦਾ ਕਿ ਮੈਂ ਫਾਈਨੈਂਸ਼ਲੀ ਸਟਰੋਂਗ ਹੋਵਾਂ, ਮਤਲਬ ਵਧੀਆ ਜ਼ਮੀਨ ਜਾਇਦਾਦ, ਧਨ ਦੌਲਤ, ਕੋਠੀ, ਵਧੀਆ ਘਰ, ਕਾਰ, ਮੋਬਾਇਲ, ਹੋਰ ਚੀਜ਼ਾਂ ਵਸਤਾਂ ਨੇ ਜਿਹੜੀਆਂ, ਇੱਕ ਵਧੀਆ ਲਾਈਫ ਸਟਾਈਲ ਹੋਵੇ, ਵਧੀਆ status ਹੋਵੇ, ਹਰ ਇੱਕ ਬੰਦਾ ਇਹ ਚਾਹੁੰਦਾ ਹੈ। ਪਰ ਕੀ ਸਾਰੇ ਲੋਕ ਸਫਲ ਹੋ ਜਾਂਦੇ ਨੇ? ਕੀ ਸਾਰੇ ਲੋਕ ਇਹ ਚੀਜ਼ਾਂ ਪ੍ਰਾਪਤ ਕਰ ਲੈਂਦੇ ਨੇ? ਇੱਕ ਵਧੀਆ status, ਵਧੀਆ ਲਾਈਫ ਸਟਾਈਲ, ਵਧੀਆ ਕਾਰ, ਕੋਠੀ, ਘਰ, ਜ਼ਮੀਨ ਜਾਇਦਾਦ, ਹੋਰ ਚੀਜ਼ਾਂ ਵਸਤਾਂ ਜਿਹੜੀਆਂ ਮਹਿੰਗੀਆਂ ਹੁੰਦੀਆਂ ਨੇ, ਜਾਂ ਹੋਰ ਕਈ ਸ਼ੌਂਕ ਹੁੰਦੇ ਨੇ ਜਿਹੜੇ ਮਹਿੰਗੇ ਸ਼ੌਂਕ ਹੁੰਦੇ ਨੇ, ਹਰ ਇੱਕ ਬੰਦੇ ਦੇ ਹੁੰਦੇ ਨੇ ਲਗਭਗ, ਕੀ ਉਹ ਸਾਰਿਆਂ ਦੇ ਪੂਰੇ ਹੋ ਜਾਂਦੇ ਨੇ? ਜਿਵੇਂ ਕਿ ਬਹੁਤੀ ਦੁਨੀਆ ਚਾਹੁੰਦੀ ਹੈ ਦੁਨੀਆ ਘੁੰਮਣਾ, ਸੈਰ ਸਪਾਟਾ ਕਰਨਾ, ਹੋਰ ਸ਼ੌਂਕ ਪੂਰੇ ਕਰਨੇ। ਕਿਸੇ ਦਾ ਕੋਈ ਸ਼ੌਂਕ ਹੈ, ਕਿਸੇ ਦਾ ਕੋਈ ਸ਼ੌਂਕ ਹੈ। ਬਹੁਤ ਹੀ ਘੱਟ ਲੋਕ ਨੇ ਜਿਨ੍ਹਾਂ ਦੇ ਇਹ ਸ਼ੌਂਕ ਪੂਰੇ ਹੋ ਜਾਂਦੇ ਨੇ, ਜਿਹੜੇ ਕਾਮਯਾਬ ਹੋ ਜਾਂਦੇ ਨੇ, ਜਿਹੜੇ ਸਕਸੈਸ ਹੋ ਜਾਂਦੇ ਨੇ। ਪਰ ਬਹੁਤੀ ਦੁਨੀਆ ਐਸੀ ਹੈ ਜਿਹੜੀ ਸਫਲ ਨਹੀਂ ਹੋ ਪਾਉਂਦੀ। ਉਹਦਾ ਕਾਰਨ ਕੀ ਹੈ? ਹਾਲਾਂਕਿ ਸਮਾਂ ਸਾਰਿਆਂ ਕੋਲੇ ਬਰਾਬਰ ਹੁੰਦਾ ਹੈ, ਜਿਵੇਂ ਕਿ ਦਿਨ ਦੇ ਚੌਵੀ ਘੰਟੇ, ਭਾਵੇਂ ਉਹ ਕੋਈ ਅਮੀਰ ਹੋਵੇ, ਗਰੀਬ ਹੋਵੇ, ਕਾਮਯਾਬ ਹੋਵੇ, ਨਾ ਕਾਮਯਾਬ ਹੋਵੇ।
ਕਾਰਨ ਤਾਂ ਹਾਲਾਂਕਿ ਬਹੁਤ ਨੇ, ਪਰ ਉਹਨਾਂ ਵਿੱਚੋਂ ਇੱਕ ਕਾਰਨ ਜਿਹੜਾ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਉਹ ਇਹ ਹੈ ਕਿ ਬਹੁਤੇ ਲੋਕ, ਬਹੁਤੇ ਯਾਰ ਦੋਸਤ ਮਿੱਤਰ, ਖਾਸ ਕਰਕੇ ਜਿਹੜੀ ਨਿਊ ਜਨਰੇਸ਼ਨ ਹੈ, ਯੰਗ ਜਨਰੇਸ਼ਨ ਹੈ, ਸਟੂਡੈਂਟ ਲਾਈਫ ਹੈ, ਉਹ ਕਿ ਉਹ ਆਪਣਾ ਜਿਹੜਾ ਟਾਈਮ ਹੈ, ਸਮਾਂ ਹੈ, ਕੀਮਤੀ ਹੈ ਜਿਹੜਾ ਬਹੁਤ ਜ਼ਿਆਦਾ, ਉਹਨੂੰ ਜਿਹੜੇ ਟਾਈਮ 'ਤੇ ਜਿਹੜੀ ਉਮਰ ਦੇ ਵਿੱਚ ਉਹਨਾਂ ਨੂੰ ਉਸ ਟਾਈਮ ਦਾ ਲਾਹਾ ਲੈਣਾ ਚਾਹੀਦਾ ਉਸ ਟਾਈਮ 'ਤੇ ਉਹ ਸਮੇਂ ਨੂੰ, ਵਕਤ ਨੂੰ, ਟਾਈਮ ਨੂੰ ਬਰਬਾਦ ਕਰ ਰਹੇ ਹੁੰਦੇ ਨੇ। ਬਰਬਾਦ ਕਈ ਤਰੀਕਿਆਂ ਦੇ ਨਾਲ ਕਰ ਰਹੇ ਹੁੰਦੇ ਨੇ। ਕਈ ਤਾਂ ਹਰ ਟਾਈਮ ਮਤਲਬ ਇੱਕ ਹੱਦ ਤੋਂ ਜ਼ਿਆਦਾ ਆਪਣੇ ਮੋਬਾਇਲ 'ਤੇ ਲੱਗੇ ਰਹਿੰਦੇ ਨੇ, ਆਲਤੂ ਫਾਲਤੂ ਜਿਹੜੀਆਂ ਹੈਗੀਆਂ ਨੇ ਉਹ ਚੀਜ਼ਾਂ ਦੇਖਦੇ ਰਹਿੰਦੇ ਨੇ, ਰੀਲਸ ਹੋ ਗਈਆਂ ਜਿਹੜੀਆਂ ਕਿ ਕਦੇ ਕਿਸੇ ਟਾਈਮ ਕੰਮ ਵੀ ਨਹੀਂ ਆਉਣੀਆਂ ਜ਼ਿੰਦਗੀ ਦੇ ਵਿੱਚ, ਬਸ ਟਾਈਮ ਵੇਸਟ ਕਰਦੇ ਰਹਿੰਦੇ ਨੇ। ਜਿਵੇਂ ਸਾਰਾ ਸਾਰਾ ਦਿਨ ਫੇਸਬੁੱਕ 'ਤੇ ਲੱਗੇ ਰਹਿਣਾ, ਹੋਰ ਇੱਧਰ ਉੱਧਰ ਦੀਆਂ ਵੀਡੀਓਜ਼ ਦੇਖੀ ਜਾਣੀਆਂ, ਜਾਂ ਇੱਕ ਦੂਜੇ ਨਾਲ ਚੈਟਿੰਗ ਕਰੀ ਜਾਣੀ, ਜਾਂ ਫੋਨ 'ਤੇ ਗੱਲਾਂ ਹੀ ਕਰੀ ਜਾਣੀਆਂ ਕਈ ਕਈ ਘੰਟੇ, ਜਾਂ ਫਿਰ ਐਵੇਂ ਘੁੰਮ ਫਿਰ ਕੇ ਸਮਾਂ ਬਰਬਾਦ ਕਰ ਦੇਣਾ। ਹਾਲਾਂਕਿ ਦੋਸਤੋ, ਮੋਬਾਇਲ ਦੇ, ਫੋਨ ਦੇ, ਇੰਟਰਨੈਟ ਦੇ ਫਾਇਦੇ ਵੀ ਬਹੁਤ ਨੇ। ਇਹ ਸਾਡੇ ਉੱਤੇ ਡਿਪੈਂਡ ਹੈ ਕਿ ਅਸੀਂ ਫੋਨ ਨੂੰ ਕਿਸ ਕੰਮ ਲਈ ਵਰਤਦੇ ਹਾਂ, ਕਿਸ ਦਿਸ਼ਾ ਵਿੱਚ ਵਰਤਦੇ ਹਾਂ। ਅਸੀਂ ਫੋਨ ਦੀ ਵਰਤੋਂ ਕਰਕੇ ਆਪਣੀ ਜ਼ਿੰਦਗੀ 'ਚ ਕਾਮਯਾਬ ਵੀ ਹੋ ਸਕਦੇ ਹਾਂ। ਮੇਰੇ ਕਹਿਣ ਤੋਂ ਭਾਵ ਆ, ਉਹ ਉਸ ਟਾਈਮ 'ਤੇ ਮਿਹਨਤ ਨਹੀਂ ਕਰਦੇ ਅਤੇ ਫਿਰ ਅੰਤ ਦੇ ਵਿੱਚ ਪਛਤਾਉਂਦੇ ਨੇ ਕਿ ਸਾਨੂੰ ਸਫਲਤਾ ਨਹੀਂ ਮਿਲੀ, ਅਸੀਂ ਜਿੰਨੇ ਜੋਗੇ ਹੈਗੇ ਹਾਂ ਸਾਨੂੰ ਉਨਾ ਨਹੀਂ ਮਿਲਿਆ। ਅਤੇ ਇਸ ਕਰਕੇ ਮਤਲਬ ਜਿਹੜਾ ਇਹ ਸਾਡਾ ਸਮਾਂ ਹੈ, ਇਹ ਬਹੁਤ ਕੀਮਤੀ ਹੈ। ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਨੋ gain no pain.
No pain, no gain.
ਜਿਵੇਂ ਕਿ ਜੇ ਅੱਜ ਆਪਾਂ ਇਸ ਸਮੇਂ ਦੀ ਕਦਰ ਕਰਾਂਗੇ, ਆਪਣੇ ਜਿਹੜੇ ਮਿੰਟ, ਘੰਟੇ, ਦਿਨ, ਮਹੀਨੇ, ਸਾਲ, ਇਹਨਾਂ ਨੂੰ ਸੰਭਾਲਾਂਗੇ, ਤਾਂ ਇਹਦਾ ਮਤਲਬ ਇਹ ਸਿੱਧਾ ਜਿਹਾ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਸੰਭਾਲ ਲਾਂਗੇ। ਜਿਹੜਾ ਸਾਡਾ ਅਖੀਰਲਾ ਟਾਈਮ ਹੋਊਗਾ, ਅਸੀਂ ਉਹਨੂੰ ਸੰਭਾਲ ਲਾਂਗੇ, ਉਹ ਸਾਡਾ ਵਧੀਆ ਹੋਊਗਾ। ਜੇ ਅਸੀਂ ਪਹਿਲਾਂ ਦੁੱਖ ਤਕਲੀਫਾਂ ਤੰਗੀਆਂ ਕੱਟ ਲਾਂਗੇ, ਔਖੇ ਹੋ ਲਾਂਗੇ, ਸੰਘਰਸ਼ ਕਰ ਲਾਂਗੇ, ਮਿਹਨਤ ਕਰ ਲਾਂਗੇ, ਤਾਂ ਫਿਰ ਬਾਅਦ ਦੇ ਵਿੱਚ ਸੌਖੇ ਹੋ ਜਾਂਗੇ। ਸਿੱਧਾ ਜਿਹਾ ਫਾਰਮੂਲਾ ਇਹੀ ਹੈ ਅਤੇ ਕੁਦਰਤ ਦਾ ਇਹ ਨਿਯਮ ਵੀ ਹੈ। ਅਤੇ ਦੋਸਤੋ, ਹਾਲਾਂਕਿ ਇਹ ਜਿਵੇਂ ਮੈਂ ਕਿਹਾ ਕਿ ਬਹੁਤੇ ਯਾਰਾਂ ਦੋਸਤਾਂ ਮਿੱਤਰਾਂ ਦੀ ਇਹ ਪ੍ਰੋਬਲਮ ਹੁੰਦੀ ਹੈ ਕਿ ਟਾਈਮ ਨੂੰ ਮੈਨੇਜ ਕਿਵੇਂ ਕਰਨਾ ਹੈ, ਨਾਪਣਾ ਕਿਵੇਂ ਹੈ, ਉਹਨੂੰ ਵਰਤੋਂ ਵਿੱਚ ਕਿਵੇਂ ਲੈ ਕੇ ਆਉਣਾ, ਮਤਲਬ ਕਿਵੇਂ ਘੱਟ ਸਮੇਂ ਦੇ ਵਿੱਚ ਅਸੀਂ ਵੱਧ ਕੰਮ ਕਰ ਸਕਦੇ ਹਾਂ, ਜਾਂ ਘੱਟ ਸਮੇਂ ਦੇ ਵਿੱਚ ਅਸੀਂ ਕਿਵੇਂ ਸਫਲ ਹੋ ਸਕਦੇ ਹਾਂ, ਕਿਵੇਂ ਸਕਸੈਸ ਹੋ ਸਕਦੇ ਹਾਂ। ਸਾਡੀ ਸਾਰਿਆਂ ਦੀ ਕਈ ਵਾਰੀ ਪ੍ਰੋਬਲਮ ਇਹ ਵੀ ਹੁੰਦੀ ਹੈ ਕਿ ਅਸੀਂ ਟਾਈਮ ਦੀ ਸਹੀ ਵਰਤੋਂ ਨਹੀਂ ਕਰ ਪਾਉਂਦੇ, ਅਸੀਂ ਮੈਨੇਜ ਨਹੀਂ ਕਰ ਪਾਉਂਦੇ ਟਾਈਮ ਨੂੰ। ਅਤੇ ਹਾਲਾਂਕਿ ਇਹ ਮੇਰੀ ਵੀ ਕਿਤੇ ਨਾ ਕਿਤੇ ਪ੍ਰੋਬਲਮ ਰਹੀ ਹੈ, ਮੈਂ ਵੀ ਤੁਹਾਡੇ 'ਚ ਸ਼ਾਮਲ ਹਾਂ। ਜਿਹੜੇ ਯਾਰ ਦੋਸਤ ਮਿੱਤਰ ਹਜੇ ਤੱਕ ਸਫਲ ਨਹੀਂ ਹੋਏ, ਸਕਸੈਸ ਨਹੀਂ ਹੋਏ। ਹੋ ਸਕਦਾ ਕਈ ਯਾਰ ਦੋਸਤ ਮਿੱਤਰ ਉਹ ਵੀ ਵੀਡੀਓ ਦੇਖ ਰਹੇ ਹੋਣ ਕਿ ਜਿਹੜੇ ਆਪਣੀ ਜ਼ਿੰਦਗੀ 'ਚ ਸਫਲ ਨੇ, ਸਕਸੈਸਫੁਲ ਨੇ, ਕਾਮਯਾਬ ਨੇ, ਫਾਈਨੈਂਸ਼ਲੀ ਸਟਰੋਂਗ ਨੇ, ਸੈਟਿਸਫਾਈਡ ਨੇ, ਉਹ ਵੀ ਹੋ ਸਕਦੇ ਨੇ। ਪਰ ਆਪਾਂ ਉਹਨਾਂ ਯਾਰਾਂ ਦੋਸਤਾਂ ਮਿੱਤਰਾਂ ਦੀ ਗੱਲ ਕਰ ਰਹੇ ਹਾਂ ਜਿਹੜੇ ਕਈ ਵਾਰੀ ਉਦਾਸ ਹੋ ਜਾਂਦੇ ਨੇ, ਨਿਰਾਸ਼ ਹੋ ਜਾਂਦੇ ਨੇ ਜਾਂ ਆਉਣ ਵਾਲੇ ਸਮੇਂ 'ਚ ਹੋ ਸਕਦੇ ਨੇ। ਕਈ ਹੋ ਸਕਦਾ ਕਈ ਸਾਡੇ ਸਟੂਡੈਂਟ ਵੀ ਇਸ ਵੀਡੀਓ ਨੂੰ ਦੇਖ ਲੈਣ। ਮੈਂ ਉਹਨਾਂ ਨੂੰ ਇਹੀ ਸਲਾਹ ਦੇਣੀ ਚਾਹੁੰਦਾ ਕਿ ਤੁਹਾਡਾ ਇਹ ਜਿਹੜਾ ਟਾਈਮ ਹੈ, ਜਿਹੜੀ ਇਹ ਉਮਰ ਹੈ, ਜੇ ਤੁਸੀਂ ਹੁਣ ਇਹਦੀ ਸਹੀ ਵਰਤੋਂ ਕਰ ਲਓਗੇ, ਸਹੀ ਦਿਸ਼ਾ ਦੇ ਵਿੱਚ, ਸਹੀ ਕੰਮ ਦੇ ਵਿੱਚ ਮਿਹਨਤ ਕਰ ਲਓਗੇ, ਸੰਘਰਸ਼ ਕਰ ਲਓਗੇ, ਤਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਸੌਖੇ ਰਹੋਗੇ। ਕਿਉਂਕਿ ਜੇ ਤੁਸੀਂ ਫਾਈਨੈਂਸ਼ਲੀ ਸਟਰੋਂਗ ਹੋ ਗਏ, ਤੁਹਾਡੇ ਕੋਲੇ ਵਧੀਆ ਧਨ ਦੌਲਤ ਹੋ ਗਈ, ਵਧੀਆ status ਹੋ ਗਿਆ, ਤਾਂ ਤੁਹਾਡਾ ਜਿਹੜਾ ਲਾਈਫ ਸਟਾਈਲ ਹੈ ਵਧੀਆ ਹੋਊਗਾ, ਤੁਸੀਂ ਸੈਟਿਸਫਾਈਡ ਹੋਵੋਗੇ ਅਤੇ ਜਿਹੜੀਆਂ ਜ਼ਿੰਦਗੀ 'ਚ ਕੋਈ ਦੁੱਖ ਤਕਲੀਫਾਂ, ਤੰਗੀਆਂ, ਮੁਸੀਬਤਾਂ ਆਉਣੀਆਂ ਨੇ, ਤੁਸੀਂ ਉਹਨਾਂ ਨਾਲ ਜੂਝ ਸਕਦੇ ਹੋ ਅਤੇ ਉਹਨਾਂ ਨੂੰ ਸੋਲਵ ਕਰ ਸਕਦੇ ਹੋ, ਉਹਨਾਂ 'ਚੋਂ ਨਿਕਲ ਸਕਦੇ ਹੋ। ਕਿਉਂਕਿ ਪੈਸਾ ਵੀ ਇੱਕ ਬਹੁਤ ਵੱਡਾ ਸਾਧਨ ਹੈ, ਪਾਵਰ ਹੈ। ਜਿਵੇਂ ਕਿ ਕਈ ਲੋਕ ਕਹਿੰਦੇ ਨੇ ਕਿ ਇਹ ਇੱਕ ਦੂਜਾ ਰੱਬ ਹੈ। ਹਾਲਾਂਕਿ ਕਈ ਵਾਰੀ ਆਪਾਂ ਇਹ ਵੀ ਗੱਲਬਾਤ ਕੀਤੀ ਹੈ ਕਿ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪਰ ਪੈਸਾ ਬਹੁਤ ਕੁਛ ਹੁੰਦਾ। ਇਸ ਲਈ ਦੋਸਤੋ, ਸਾਨੂੰ ਪੈਸੇ ਨੂੰ ਵੀ ਸੰਭਾਲਣ ਦੀ ਜ਼ਰੂਰਤ ਹੈ ਅਤੇ ਸਮੇਂ ਨੂੰ ਵੀ ਸੰਭਾਲਣ ਦੀ ਜ਼ਰੂਰਤ ਹੈ। ਜਿਵੇਂ ਕਿ ਮੇਰੀ ਕਮਜ਼ੋਰੀ ਰਹੀ ਹੈ, ਮੈਂ ਪੈਸਾ ਨਹੀਂ ਸੰਭਾਲਿਆ। ਹਾਲਾਂਕਿ ਮੈਨੂੰ ਕੰਪਾਊਂਡਿੰਗ ਕਰਨੀ ਨਹੀਂ ਆਈ, ਪੈਸੇ ਦੀ ਸੇਵਿੰਗ ਕਰਨੀ ਨਹੀਂ ਆਈ ਕਿ ਕਿਵੇਂ ਪੈਸਾ ਸੇਵ ਕਰਨਾ ਹੈ, ਕਿੱਥੇ ਖਰਚਣਾ, ਕਿੱਥੇ ਨਹੀਂ। ਮਤਲਬ ਇੱਦਾਂ ਹੀ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਦੇਸੀ ਤਰੀਕੇ ਨਾਲ ਚੱਲਦੇ ਰਹੇ। ਇਸ ਲਈ ਉਸ ਲੈਵਲ ਤੱਕ, ਉਸ ਪੌੜੀ ਦੇ ਡੰਡੇ ਤੱਕ ਆਪਾਂ ਨਹੀਂ ਪਹੁੰਚੇ। ਚਲੋ ਫਿਰ ਵੀ ਮੈਂ ਇਹ ਸੋਚਿਆ ਕਿ ਮੈਂ ਵੀ ਕੁਝ ਹੁਣ ਸਿੱਖਣ ਦੀ ਕੋਸ਼ਿਸ਼ ਕਰ ਰਿਹਾ ਅਤੇ ਨਾਲ ਨਾਲ ਮੈਂ ਇਹ ਗੱਲ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਾਂ। ਹੋ ਸਕਦਾ ਕਿਸੇ ਯਾਰ ਦੋਸਤ ਮਿੱਤਰ ਦਾ ਮੇਰੀ ਇਹ ਗੱਲ ਸੁਣ ਕੇ ਫਾਇਦਾ ਹੋ ਜੇ। ਅਤੇ ਦੋਸਤੋ, ਮੈਂ ਤੁਹਾਡੇ ਨਾਲ ਕੁਝ ਟਿਪਸ ਅਤੇ ਟ੍ਰਿਕਸ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗਾ, ਜਿਨ੍ਹਾਂ ਦੇ ਨਾਲ ਅਸੀਂ ਆਪਣੇ ਟਾਈਮ ਨੂੰ ਬਰਬਾਦ ਹੋਣ ਤੋਂ ਬਚਾ ਸਕਦੇ ਹਾਂ, ਮਤਲਬ ਸਹੀ ਦਿਸ਼ਾ 'ਚ ਸਹੀ ਕੰਮ ਕਰਕੇ ਉਸ ਤੋਂ ਸਹੀ ਕੰਮ ਲੈ ਸਕਦੇ ਹਾਂ, ਸਕਸੈਸ ਹੋ ਸਕਦੇ ਹਾਂ, ਕਾਮਯਾਬ ਹੋ ਸਕਦੇ ਹਾਂ। ਅਤੇ ਇਸ ਤਰ੍ਹਾਂ ਦੋਸਤੋ, ਮੈਂ ਕੁਝ ਇਸ ਪੇਪਰ 'ਤੇ ਕੁਝ ਗੱਲਾਂ ਨੋਟ ਵੀ ਕੀਤੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਕੈਨ your time, ਕਿ ਜਿੱਦਾਂ ਆਪਾਂ ਹੋਸਪਿਟਲ ਦੇ ਵਿੱਚ ਜਾਂਦੇ ਹਾਂ, ਸਾਡਾ ਕੋਈ ਸਕੈਨ ਹੁੰਦਾ ਹੈ, ਕੋਈ ਸੀ ਟੀ ਸਕੈਨ ਹੈ, ਜਾਂ ਕੋਈ ਅਲਟਰਾਸਾਊਂਡ, ਕੋਈ ਐਕਸਰੇ। ਮਤਲਬ ਡਾਕਟਰ ਕੀ ਕਰਦਾ ਪਹਿਲਾਂ ਬਿਮਾਰੀ ਦੇਖਦਾ, ਪ੍ਰੋਬਲਮ ਦੇਖਦਾ, ਤਕਲੀਫ ਦੇਖਦਾ ਕਿ ਕਿੱਥੇ ਹੈ, ਫਿਰ ਉਸ ਤੋਂ ਬਾਅਦ ਉਹਦਾ ਜਿਹੜਾ ਇਲਾਜ ਕਰਦਾ। ਇਸੇ ਤਰ੍ਹਾਂ ਅਸੀਂ ਪਹਿਲਾਂ ਆਪਣੇ ਟਾਈਮ ਨੂੰ ਦੇਖਣਾ ਕਿ ਅਸੀਂ ਕਿੱਥੇ ਅਸੀਂ ਆਪਣਾ ਸਮਾਂ ਜਿਹੜਾ ਬਰਬਾਦ ਕਰ ਰਹੇ ਹਾਂ। ਅਸੀਂ ਫੇਸਬੁੱਕ 'ਤੇ ਕਈ ਕਈ ਘੰਟੇ ਲਗਾ ਰਹੇ ਹਾਂ, ਜਾਂ ਫਿਰ ਕਈ ਕਈ ਘੰਟੇ ਫੋਨ 'ਤੇ ਗੱਲਾਂ ਕਰੀ ਜਾਂਦੇ ਹਾਂ, ਚੈਟ ਕਰੀ ਜਾਂਦੇ ਹਾਂ, ਰੀਲਸ ਦੇਖੀ ਜਾਂਦੇ ਹਾਂ, ਜਾਂ ਅਸੀਂ ਕਿਤੇ ਬੈਠ ਕੇ ਗੱਪਾਂ ਮਾਰੀ ਜਾਂਦੇ ਹਾਂ। ਹੋਰ ਉਹ ਤੁਹਾਨੂੰ ਪਤਾ ਹੋਵੇਗਾ ਕਿ ਕਿੱਥੇ ਤੁਸੀਂ ਆਪਣਾ ਸਮਾਂ ਬਰਬਾਦ ਕਰਦੇ ਹੋਗੇ। ਅਤੇ ਇਸ ਤਰ੍ਹਾਂ ਪਹਿਲਾਂ ਸਾਨੂੰ ਇਹ ਦੇਖਣਾ ਪੈਣਾ। ਅਤੇ ਇਸੇ ਤਰ੍ਹਾਂ ਉਸ ਤੋਂ ਬਾਅਦ ਸਾਨੂੰ ਫਿਰ ਇੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਹਰ ਸਾਲ ਅਸੀਂ ਵੀ ਟਰਾਈ ਕਰਦੇ ਹਾਂ ਕਿ ਇੱਕ ਡਾਇਰੀ ਮੇਨਟੇਨ ਕਰੀਏ, ਇੱਕ ਲਿਸਟ ਬਣਾਈਏ, ਜਿਹਨੂੰ ਆਪਾਂ to do list ਵੀ ਕਹਿ ਦਿੰਦੇ ਹੈਗੇ ਕਿ ਕਿਹੜੇ ਕਿਹੜੇ ਕੰਮ ਕਰਨੇ ਨੇ। ਉਹਨਾਂ ਦੇ ਵਿੱਚੋਂ ਵੀ ਹਾਲਾਂਕਿ ਅਸੀਂ ਛਾਂਟੀ ਕਰਨੀ ਹੁੰਦੀ ਹੈ, ਦੇਖਣਾ ਹੁੰਦਾ ਹੈਗਾ ਕਿ ਕਿਹੜੇ ਕਿਹੜੇ ਕੰਮ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਹੜੇ ਘੱਟ ਜ਼ਰੂਰੀ ਨੇ, ਕਿਹੜੇ ਬਿਲਕੁਲ ਜ਼ਰੂਰੀ ਨਹੀਂ ਹੈਗੇ। ਅਤੇ ਜਿਵੇਂ ਕਿ ਕਿਹਾ ਜਾਂਦਾ ਕਿ ਕਈ ਵਾਰੀ ਅਸੀਂ ਉਹ ਕੰਮ ਕਰਕੇ ਵੀ ਸਮਾਂ ਬਰਬਾਦ ਕਰ ਦਿੰਦੇ ਹਾਂ ਜਿਹੜੇ ਸਾਨੂੰ ਕਰਨੇ ਨਹੀਂ ਚਾਹੀਦੇ ਹੁੰਦੇ, ਜਿਹੜੇ ਸਾਡੇ ਲਈ ਬਿਲਕੁਲ ਵੀ ਜ਼ਰੂਰੀ ਨਹੀਂ ਹੁੰਦੇ। ਇਸ ਲਈ ਉਹਦੇ ਵਿੱਚੋਂ ਅਸੀਂ ਛਾਂਟੀ ਕਰਨੀ ਹੁੰਦੀ ਹੈ, ਦੇਖਣਾ ਹੁੰਦਾ, ਸਕੈਨ ਕਰਨਾ ਹੁੰਦਾ। ਅਤੇ ਇਸੇ ਤਰ੍ਹਾਂ ਦੋਸਤੋ ਇਹ ਹੈ ਕਿ ਸਾਨੂੰ ਇੱਕ ਦਿਨ ਪਹਿਲਾਂ ਆਪਣੀ ਜਿਹੜੀ to do list ਹੈ, ਜਿਹੜੀ ਡਾਇਰੀ ਹੈ, ਜਿਹੜੀ ਸਾਡੀ ਰੂਟੀਨ ਹੈ, ਉਹਨੂੰ ਮੇਨਟੇਨ ਕਰਨਾ ਚਾਹੀਦਾ ਕਿ ਕੱਲ੍ਹ ਨੂੰ ਅਸੀਂ ਕੀ ਕਰਨਾ ਹੈਗਾ। ਉਹਦੇ ਨਾਲ ਸਾਨੂੰ ਫਾਇਦਾ ਇਹ ਹੋਏਗਾ ਕਿ ਸਾਨੂੰ ਸ਼ਾਮ ਨੂੰ, ਰਾਤ ਨੂੰ ਫਿਰ ਨੀਂਦ ਵਧੀਆ ਆਏਗੀ, ਅਸੀਂ ਰਿਲੈਕਸ ਮਹਿਸੂਸ ਕਰਾਂਗੇ, ਸਟਰੈਸ ਨਹੀਂ ਹੋਊਗੀ, ਕੋਈ ਜ਼ਿਆਦਾ ਓਵਰ ਥਿੰਕਿੰਗ ਨਹੀਂ ਹੋਊਗੀ। ਇਹ ਨਹੀਂ ਸੋਚੀ ਜਾਵਾਂਗੇ ਕਿ ਕੱਲ੍ਹ ਨੂੰ ਕੀ ਕਰਨਾ ਹੈ। ਕਈ ਵਾਰੀ ਅਸੀਂ ਇਹ ਸੋਚੀ ਜਾਂਦੇ ਹਾਂ ਕਿ ਕੀ ਕਰੀਏ ਕੀ ਕਰੀਏ, ਸਾਨੂੰ ਸਮਝ ਨਹੀਂ ਆਉਂਦਾ, ਉਲਝਿਆ ਰਹਿੰਦਾ ਬੰਦਾ। ਇਸ ਨਾਲ ਫਾਇਦਾ ਇਹ ਹੋਏਗਾ ਜਦੋਂ ਤੁਸੀਂ ਆਪਣੇ ਕੰਮ ਨੋਟ ਕਰ ਲਏ ਸ਼ਾਮ ਨੂੰ ਕਿ ਕੱਲ੍ਹ ਨੂੰ ਇਹ ਇਹ ਕੰਮ ਕਰਨੇ ਨੇ, ਤੁਹਾਡਾ ਤੁਹਾਡਾ ਜਿਹੜਾ ਮਾਇੰਡ ਸੈੱਟ ਹੋਏਗਾ, ਤੁਹਾਨੂੰ ਕਲੈਰਿਟੀ ਹੋਏਗੀ ਕਿ ਕੀ ਕਰਨਾ, ਸਪਸ਼ਟ ਹੋਏਗਾ, ਸਾਫ਼ ਹੋਏਗਾ ਸਾਰਾ ਕੁਝ। ਅਤੇ ਇਸ ਦਾ ਫਾਇਦਾ ਇਹ ਹੋਏਗਾ ਜਦੋਂ ਤੁਸੀਂ ਵਧੀਆ ਨੀਂਦ ਲਓਗੇ ਤਾਂ ਫਿਰ ਤੁਸੀਂ ਜਦੋਂ ਸਵੇਰੇ ਉੱਠੋਗੇ, ਜਲਦੀ ਉੱਠੋਗੇ, ਫਰੈਸ਼ ਉੱਠੋਗੇ ਅਤੇ ਤੁਹਾਡੇ 'ਚ ਐਨਰਜੀ ਹੋਏਗੀ, ਐਕਟਿਵ ਹੋਵੋਗੇ ਅਤੇ ਤੁਹਾਡਾ ਕੰਮ ਦੇ ਵਿੱਚ ਮਨ ਵੀ ਲੱਗੂਗਾ। ਅਤੇ ਇਸੇ ਤਰ੍ਹਾਂ ਦੋਸਤੋ ਅਸੀਂ ਆਪਣੇ ਕੰਮ ਨੂੰ ਫਿਰ ਜਿਹੜੇ ਸਾਡੇ ਰੂਟੀਨ ਦੇ ਵਿੱਚ ਕੰਮ ਨੇ, ਉਹਨਾਂ ਨੂੰ ਅਸੀਂ ਆਪਣੀ ਜਿਹੜੀ ਜਦੋਂ ਡਾਇਰੀ ਮੇਨਟੇਨ ਕਰਨੀ ਹੈ, ਉਹਨਾਂ ਨੂੰ ਟਾਈਮ ਦੇ ਹਿਸਾਬ ਨਾਲ ਅਸੀਂ ਮੇਨਟੇਨ ਕਰਨਾ ਕਿ ਕਿਹੜੇ ਟਾਈਮ 'ਤੇ ਕਿੰਨਾ ਕੰਮ ਕਰਨਾ ਹੈ। ਕੁਝ ਅਸੀਂ ਘੰਟਿਆਂ ਦੇ ਵਿੱਚ ਵੀ ਡਿਵਾਈਡ ਕਰ ਸਕਦੇ ਹਾਂ ਆਪਣੇ ਕੰਮ ਦੇ ਹਿਸਾਬ ਨਾਲ। ਅਤੇ ਉਸ ਟਾਈਮ 'ਤੇ ਸਾਨੂੰ ਇਹ ਵੀ ਨੋਟ ਕਰਨਾ ਜ਼ਰੂਰੀ ਹੁੰਦਾ ਕਿ ਕਿਹੜੇ ਟਾਈਮ 'ਤੇ ਅਸੀਂ ਜ਼ਿਆਦਾ ਐਕਟਿਵ ਹੁੰਦੇ ਹਾਂ, ਕਿਉਂਕਿ ਕਈ ਬੰਦੇ ਸ਼ਾਮ ਨੂੰ, ਰਾਤ ਨੂੰ ਜ਼ਿਆਦਾ ਐਕਟਿਵ ਹੁੰਦੇ ਨੇ, ਸਵੇਰੇ ਲੇਟ ਉੱਠਦੇ ਨੇ। ਕਈ ਹੋ ਸਕਦਾ ਸਵੇਰੇ ਐਕਟਿਵ ਜ਼ਿਆਦਾ ਹੋਣ, ਰਾਤ ਨੂੰ ਜਲਦੀ ਸੋ ਜਾਣਾ, ਜਾਂ ਫਿਰ ਦਿਨ 'ਚ ਐਕਟਿਵ ਹੋਣ। ਇਹ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਕਿ ਕਿੱਥੇ ਤੁਸੀਂ ਕਿਸ ਟਾਈਮ 'ਤੇ ਮਤਲਬ ਐਕਟਿਵ ਹੁੰਦੇ ਹੋਗੇ।
ਅਤੇ ਇਸੇ ਤਰ੍ਹਾਂ ਦੋਸਤੋ, ਤੁਸੀਂ ਇਹ ਇੱਕ ਡਾਇਰੀ ਮੇਨਟੇਨ ਕਰਕੇ ਆਪਣੇ ਟਾਈਮ ਦੀ ਜਿਹੜੀ ਹੈਗੀ ਹੈ ਸੇਵਿੰਗ ਕਰ ਸਕਦੇ ਹੋ, ਉਹਨੂੰ ਮੈਨੇਜ ਕਰ ਸਕਦੇ ਹੋ, ਸਹੀ ਦਿਸ਼ਾ ਦੇ ਵਿੱਚ ਜਾ ਸਕਦੇ ਹੋ, ਸਹੀ ਕੰਮ ਲੈ ਸਕਦੇ ਹੋ, ਸਹੀ ਕੰਮ ਕਰ ਸਕਦੇ ਹੋ। ਅਤੇ ਇਹ ਮੋਸਟ ਇੰਪੋਰਟੈਂਟ ਹੈ ਜਿਹੜਾ ਡਾਇਰੀ ਮੇਨਟੇਨ ਦੀ ਆਪਾਂ ਗੱਲ ਕਰ ਰਹੇ ਹਾਂ। ਬਸ ਤੁਸੀਂ ਇਹ ਸਹੁੰ ਖਾ ਲਓ ਕਿ ਡਾਇਰੀ ਮੇਨਟੇਨ ਕਰਨੀ ਹੈ। ਜੇ ਤੁਸੀਂ ਡਾਇਰੀ ਮੇਨਟੇਨ ਕਰਨ ਲੱਗ ਗਏ, to do list ਬਣਾਉਣ ਲੱਗ ਗਏ, ਤਾਂ ਸਮਝ ਲਓ ਬਹੁਤੇ ਕੰਮ ਤੁਹਾਡੇ ਹੋਣ ਲੱਗ ਗਏ। ਅਤੇ ਇਸੇ ਤਰ੍ਹਾਂ ਦੋਸਤੋ, ਜਿਹੜੇ ਇਹ ਕੰਮ ਨੇ ਉਹਨਾਂ ਨੂੰ ਤੁਸੀਂ ਜਦੋਂ ਇੱਕ to do list ਤਿਆਰ ਕਰੋਗੇ, ਉਹਨਾਂ ਨੂੰ ਤੁਸੀਂ A B C D E, ਮਤਲਬ ਇੱਕ ਸਾਈਡ 'ਤੇ ਸਰਕਲ ਜਿਹਾ ਲਗਾ ਕੇ ਏ ਬੀ ਸੀ ਡੀ ਉਹਦੇ ਵਿੱਚ ਤੁਸੀਂ ਲਿਖ ਸਕਦੇ ਹੋ। ਏ ਲਿਖ ਕੇ ਉਹ 'ਤੇ ਸਰਕਲ ਲਗਾ ਦਿਓ। ਇਹਦਾ ਮਤਲਬ ਇਹ ਹੈ ਕਿ ਏ ਦਾ ਮਤਲਬ ਤੁਸੀਂ ਸਮਝੋ ਕਿ ਐਬਸੋਲਿਊਟਲੀ ਇੰਪੋਰਟੈਂਟ, ਵੀ ਇਹ ਤਾਂ ਕੰਮ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਏ ਦਾ ਮਤਲਬ ਇਹ ਲਿਖ ਲਓ। ਬੀ ਦਾ ਮਤਲਬ ਤੁਸੀਂ ਕਰ ਲਓ ਵੀ ਇਹ ਬੈਚ ਟੂ ਦੇ ਵਿੱਚ ਆਉਂਦਾ, ਇਹ ਉਸ ਤੋਂ ਬਾਅਦ ਜਿਹੜਾ ਹੋਰ ਬਹੁਤ ਜ਼ਿਆਦਾ ਜ਼ਰੂਰੀ ਹੈ। ਸੀ ਦਾ ਮਤਲਬ ਤੁਸੀਂ ਇਹ ਲਿਖ ਲਓ ਕਿ ਕਨਵੀਨੀਅੰਟ, ਕਨਵੀਨੀਅੰਟ ਮੀਨਜ਼ ਕਿ ਇਹ ਜਿਹੜਾ ਕੰਮ ਹੈਗਾ ਤੁਸੀਂ ਇਹਨੂੰ ਟਾਲ ਵੀ ਸਕਦੇ ਹੋ, ਕੱਲ੍ਹ ਨੂੰ ਕਰ ਸਕਦੇ ਹੋ, ਪਰਸੋਂ ਨੂੰ ਕਰ ਸਕਦੇ ਹੋ, ਜਦੋਂ ਤੁਹਾਡੇ ਕੋਲੇ ਜਦੋਂ ਤੁਸੀਂ ਠੀਕ ਸਮਝੋ ਉਸ ਟਾਈਮ 'ਤੇ ਇਹ ਤੁਸੀਂ ਕੰਮ ਕਰ ਸਕਦੇ ਹੋ। ਡੀ ਦਾ ਮਤਲਬ, ਡੀ ਨੂੰ ਤੁਸੀਂ D one, D two, D three, D four ਕਰਕੇ ਵੀ ਲਿਖ ਸਕਦੇ ਹੋ। ਇਹਦੇ ਚਾਰ ਆਪਾਂ ਡੀ ਦੇ ਮਤਲਬ ਲੈ ਸਕਦੇ ਹਾਂ। ਡੀ ਮਤਲਬ ਆ ਕੁਝ ਉਹ ਕੰਮ ਵੀ ਹੋ ਸਕਦੇ ਨੇ ਜਿਹੜੇ ਤੁਸੀਂ ਡੈਲੀਗੇਟ ਕਰ ਸਕਦੇ ਹੋ। ਡੀ ਫੋਰ ਡੈਲੀਗੇਟ ਮਤਲਬ ਆਪਣੇ ਕਿਸੇ ਹੋਰ ਮਿੱਤਰ ਨੂੰ ਜਾਂ ਆਪਣੇ ਨੌਕਰ ਨੂੰ, ਸਾਥੀ ਨੂੰ, ਹੈਲਪਰ ਨੂੰ, ਅਸਿਸਟੈਂਟ ਨੂੰ, ਆਪਣੇ ਕਿਸੇ ਪਰਿਵਾਰ ਦੇ ਹੋਰ ਮੈਂਬਰ ਨੂੰ, ਯਾਰ ਦੋਸਤ ਮਿੱਤਰ ਨੂੰ ਜਿਹੜੇ ਤੁਸੀਂ ਦੇ ਦੇ ਸਕਦੇ ਹੋ, ਉਹ ਵੀ ਕਰ ਸਕਦਾ। ਇਹਦੇ ਨਾਲ ਤੁਸੀਂ ਇਹ ਹੈ ਕਿ ਹੋਰ ਕੰਮ ਕਰ ਸਕਦੇ ਹੋ। ਉਹ ਦੂਜਾ ਜਿਹੜਾ ਕੋਈ ਯਾਰ ਦੋਸਤ ਮਿੱਤਰ ਤੁਹਾਡੀ ਹੈਲਪ ਕਰਨੀ ਚਾਹੁੰਦਾ ਜਾਂ ਕਰਦਾ, ਉਹ ਕਰ ਸਕਦਾ। ਅਤੇ ਮਤਲਬ ਡੀ ਡੀ ਵਨ ਦਾ ਮਤਲਬ ਤੁਸੀਂ ਇਹ ਲਾ ਕੇ ਚੱਲੋ ਕਿ do it. ਕੁਝ ਕੰਮ ਇਹੋ ਜਿਹੇ ਹੁੰਦੇ ਨੇ ਜਿਹੜੇ ਕੋਈ ਛੋਟੇ ਮੋਟੇ ਕੰਮ ਹੁੰਦੇ ਨੇ ਪਰ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਜਿਵੇਂ ਕਿਸੇ ਨੂੰ ਕੋਈ ਜ਼ਰੂਰੀ ਫੋਨ ਕਰਨਾ ਹੈ, ਇੱਕ ਦੋ ਮਿੰਟ ਦੀ ਗੱਲ ਹੈ, ਕੋਈ ਕਿਸੇ ਨੂੰ ਮੈਸੇਜ ਕਰਨਾ ਹੈ, ਕੋਈ ਮੇਲ ਕਰਨੀ ਹੈ ਛੋਟੀ ਮੋਟੀ, ਹਾਲਾਂਕਿ ਉਹ 'ਤੇ ਇੱਕ ਦੋ ਮਿੰਟ ਲੱਗਣੇ ਨੇ, ਤਿੰਨ ਚਾਰ ਪੰਜ ਮਿੰਟ ਤੱਕ ਲੱਗ ਸਕਦੇ ਨੇ, ਤੁਸੀਂ ਉਸ ਕੰਮ ਨੂੰ ਉਸ ਟਾਈਮ 'ਤੇ ਹੀ ਨਿਪਟਾ ਦਿਓ। ਪਰ ਡਾਇਰੀ 'ਚ ਚਾਹੇ ਤੁਸੀਂ ਉਹਨੂੰ ਨੋਟ ਕਰ ਲਓ, ਉਹ 'ਤੇ ਟਿੱਕ ਲਗਾ ਦਿਓ ਕਿ ਇਹ ਹੋ ਗਿਆ, ਉਹਨੂੰ ਜ਼ਿਆਦਾ ਟਾਲੋ ਨਾ ਜੇ ਉਹ ਕੰਮ ਬਹੁਤ ਜ਼ਿਆਦਾ ਜ਼ਰੂਰੀ ਹੈ। ਡੈਫਰ, ਡੀ ਟੂ ਮਤਲਬ ਤੁਸੀਂ ਡੈਫਰ ਲਿਖ ਲਓ ਕਿ ਇਹਨੂੰ ਟਾਲਿਆ ਜਾ ਸਕਦਾ, ਅੱਗੇ ਬਾਅਦ 'ਚ ਕੀਤਾ ਜਾ ਸਕਦਾ। ਡੈਲੀਗੇਟ ਜਿਹੜਾ ਡੀ ਥਰੀ, ਉਹਨੂੰ ਡੈਲੀਗੇਟ ਕਰ ਲਓ ਕਿ ਹੋਰ ਆਪਣੇ ਯਾਰ ਦੋਸਤ ਮਿੱਤਰ ਨੂੰ ਇਹ ਦਿੱਤੇ ਜਾ ਸਕਦੇ ਨੇ, ਉਹ ਤੋਂ ਕਰਵਾਏ ਜਾ ਸਕਦੇ ਨੇ। ਅਤੇ ਕੁਝ ਕੰਮ ਉਹ ਹੋ ਸਕਦੇ ਨੇ ਜਿਹੜੇ ਡੀ ਫੋਰ ਮਤਲਬ ਡਿਲੀਟ, ਤੁਸੀਂ ਆਪਣੀ to do list ਦੇ ਵਿੱਚੋਂ ਡਿਲੀਟ ਵੀ ਕਰ ਸਕਦੇ ਹੋ ਜਿਹੜੇ ਕਿ ਤੁਹਾਡੇ ਲਈ ਕੰਮ ਜ਼ਰੂਰੀ ਨਹੀਂ ਹੈਗੇ। ਹਾਲਾਂਕਿ ਉਹਨਾਂ 'ਤੇ ਤੁਹਾਡਾ ਟਾਈਮ ਵੇਸਟ ਹੋਊਗਾ, ਪਰ ਤੁਸੀਂ to do list ਦੇ ਵਿੱਚ ਉਹ ਲਿਖ ਲਏ, ਕਿਉਂਕਿ ਕਈ ਵਾਰੀ ਸਾਨੂੰ ਇਹ ਨਹੀਂ ਪਤਾ ਲੱਗਦਾ, to do list ਆਪਾਂ ਤਿਆਰ ਕਰ ਲੈਂਦੇ ਹਾਂ ਕਿ ਕਿਹੜੇ ਕਿਹੜੇ ਕੰਮ ਜ਼ਰੂਰੀ ਨੇ, ਕਿਹੜੇ ਨਹੀਂ, ਕਿਹੜੇ ਨਹੀਂ ਕਰਨੇ ਚਾਹੀਦੇ। ਇਸ ਤਰ੍ਹਾਂ ਤੁਸੀਂ ਉਹਦੇ ਵਿੱਚੋਂ ਛਾਂਟੀ ਕਰਨੀ ਹੈ ਫਿਰ। ਅਤੇ ਇਸ ਤਰ੍ਹਾਂ ਦੋਸਤੋ ਅਸੀਂ ਆਪਣੇ ਟਾਈਮ ਨੂੰ, ਸਮੇਂ ਨੂੰ ਮੈਨੇਜ ਕਰ ਸਕਦੇ ਆਂਗੇ।
ਅਤੇ ਇੱਕ ਇਹ ਵੀ ਜ਼ਰੂਰੀ ਹੈ ਕਿ ਜਦੋਂ ਤੁਸੀਂ ਕੋਈ ਕੰਮ ਕਰਨਾ ਤਾਂ ਤੁਸੀਂ ਕੰਸੰਟਰੇਟ ਹੋ ਕੇ, ਪੂਰਾ ਇਕਾਗਰ ਮਨ ਦੇ ਨਾਲ ਇਕਾਗਰ ਹੋ ਕੇ, ਮਤਲਬ ਜਦੋਂ ਤੁਸੀਂ ਜਿਹੜਾ ਕੰਮ ਕਰਨਾ ਉਸ ਟਾਈਮ 'ਤੇ ਤੁਹਾਡਾ ਧਿਆਨ ਹੈ ਜਿਹੜਾ ਉਸੇ ਕੰਮ 'ਤੇ ਹੋਣਾ ਚਾਹੀਦਾ। ਹਾਲਾਂਕਿ ਦੋਸਤੋ, ਮੈਂ ਇਹ ਨਾ ਕਹਾਂ ਕਿ ਤੁਹਾਡਾ, ਮੈਂ ਵੀ ਤੁਹਾਡੇ ਵਿੱਚ ਹਾਂ ਕਿ ਸਾਡਾ ਸਾਡਾ ਧਿਆਨ ਉਸੇ ਕੰਮ 'ਤੇ ਹੋਣਾ ਚਾਹੀਦਾ, ਸਾਨੂੰ ਕੰਸੰਟਰੇਟ ਹੋ ਕੇ ਕੰਮ ਕਰਨਾ ਚਾਹੀਦਾ। ਅਤੇ ਵਿੱਚ ਵਿੱਚ ਨੂੰ ਅਸੀਂ ਜੇ ਅਸੀਂ ਮਤਲਬ ਕੰਟੀਨਿਊ ਕੰਮ ਕਰ ਰਹੇ ਹਾਂ, ਕੰਟੀਨਿਊ ਵੀ ਕੰਮ ਨਹੀਂ ਕਰਨਾ ਚਾਹੀਦਾ। ਵਿੱਚ ਵਿੱਚ ਥੋੜ੍ਹੇ ਥੋੜ੍ਹੇ ਟਾਈਮ ਦੀ ਅਸੀਂ ਬ੍ਰੇਕ ਲੈ ਸਕਦੇ ਹਾਂ। ਜਿਵੇਂ ਹੁਣ ਲਗਾਤਾਰ ਅਸੀਂ ਘੰਟਾ ਕੰਮ ਕਰ ਲਿਆ ਪੂਰਾ ਇਕਾਗਰ ਹੋ ਕੇ, ਫਿਰ ਸਾਨੂੰ ਦਸ ਪੰਦਰਾਂ ਮਿੰਟ ਦੀ ਬ੍ਰੇਕ ਲੈ ਲੈਣੀ ਚਾਹੀਦੀ ਹੈ ਅਤੇ ਉਸ ਤੋਂ ਬਾਅਦ ਫਿਰ ਅਸੀਂ ਦੁਬਾਰਾ ਕੰਮ ਦੇ ਵਿੱਚ ਲੱਗ ਜਾਂਗੇ, ਥੋੜ੍ਹਾ ਐਕਟਿਵ ਹੋ ਜਾਂਗੇ। ਠੀਕ ਹੈ ਜੀ। ਅਤੇ ਇਹ ਤੁਸੀਂ ਮਤਲਬ ਇੱਕ ਅਗਲਾ ਜਿਹੜਾ ਮੈਂ ਪੁਆਇੰਟ ਕਹਿਣਾ ਚਾਹੁੰਦਾ ਕਿ learn to say no. No ਕਹਿਣਾ ਸਿੱਖੋ, ਨਾ ਕਹਿਣਾ ਸਿੱਖੋ। ਕਈ ਵਾਰੀ ਮੇਰੇ ਵਰਗੇ ਯਾਰ ਦੋਸਤ ਮਿੱਤਰ ਹੁੰਦੇ ਨੇ ਵੀ ਕਿਸੇ ਯਾਰ ਦੋਸਤ ਨੇ ਫੋਨ ਕਰਤਾ, ਕੋਈ ਕੰਮ ਕਹਿ ਤਾ ਜਾਂ ਵੈਸੇ ਹੀ ਕਿਸੇ ਨੇ ਕੰਮ ਕੋਈ ਕਹਿ ਤਾ ਇੱਧਰੋਂ ਉੱਧਰੋਂ, ਆਪਾਂ ਕਈ ਵਾਰੀ ਝੱਟ ਪੱਟ ਹਾਂ ਕਹਿ ਦਿੰਦੇ ਹਾਂ ਕਿ ਹਾਂ ਮੈਂ ਕਰ ਦੂੰਗਾ, ਮੈਂ ਕਰਦਾ, ਅਤੇ ਉਹਦੇ ਨਾਲ ਅਸੀਂ ਖੁਦ ਸਫਰ ਕਰਦੇ ਹਾਂ। ਫਿਰ ਸਾਡਾ ਕੰਮ ਹੈ ਜਿਹੜਾ ਅਸੀਂ ਆਪਣਾ ਵਿੱਚ ਛੱਡ ਦਿੰਦੇ ਹਾਂ, ਦੂਜੇ ਕੰਮ 'ਚ ਬਿਜੀ ਹੋ ਜਾਂਦੇ ਹਾਂ, ਫਿਰ ਭੁੱਲ ਭੱਲ ਜਾਂਦੇ ਹਾਂ, ਫਿਰ ਢਿੱਲੇ ਪੈ ਜਾਂਦੇ ਹਾਂ, ਕੰਮ ਵਿੱਚੇ ਰਹਿ ਜਾਂਦੇ ਨੇ। ਇਸੇ ਤਰ੍ਹਾਂ ਤੁਸੀਂ ਪਹਿਲਾਂ ਆਪਣੇ ਕੰਮਾਂ ਨੂੰ ਪ੍ਰੈਫਰੈਂਸ ਦਿਓ। ਹਾਂ, ਜੇ ਕੋਈ ਐਮਰਜੈਂਸੀ ਹੈ, ਕੋਈ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਤੁਸੀਂ ਹੈਲਪ ਕਰ ਸਕਦੇ ਹੋ, ਪਰ ਪਰ ਪਹਿਲਾਂ ਜ਼ਰੂਰੀ ਇਹ ਹੈ ਕਿ ਤੁਸੀਂ ਆਪਣੇ ਕੰਮ ਨੂੰ ਪ੍ਰੈਫਰੈਂਸ ਦਿਓ, ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਕਰੋ ਪ੍ਰਾਇਓਰਟੀ। ਅਤੇ ਇੱਕ ਇਹ ਹੈ ਜੀ ਕਿ ਕਈ ਵਾਰੀ ਕਈ ਯਾਰ ਦੋਸਤ ਮਿੱਤਰ ਕਾਰ ਡਰਾਈਵ ਕਰਦੇ ਨੇ, ਕਈ ਵਾਰੀ ਲੌਂਗ ਡਰਾਈਵ ਵੀ ਕਰਦੇ ਨੇ, ਕਿਉਂਕਿ ਸਾਡਾ ਬਹੁਤਾ ਟਾਈਮ ਹੈ ਜਿਹੜਾ ਉਹ ਡਰਾਈਵਿੰਗ ਦੇ ਵਿੱਚ ਵੀ ਲੰਘ ਜਾਂਦਾ ਹੈ। ਉਸ ਟਾਈਮ 'ਤੇ ਤੁਸੀਂ ਉਸ ਸਮੇਂ ਦੀ ਜਿਹੜੀ ਸਹੀ ਵਰਤੋਂ ਇਸ ਤਰ੍ਹਾਂ ਕਰ ਸਕਦੇ ਹੋ ਮੇਰੇ ਮੁਤਾਬਕ ਕਿ ਤੁਸੀਂ ਉਸ ਟਾਈਮ 'ਤੇ ਕੋਈ ਆਪਣਾ ਯੂਟਿਊਬ 'ਤੇ ਜਾਂ ਕਿਸੇ ਹੋਰ ਪਲੇਟਫਾਰਮ 'ਤੇ ਕੋਈ ਵਧੀਆ ਕੋਈ ਸਿੱਖਣ ਵਾਲੀ ਕੋਈ ਵੀਡੀਓ ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ, ਮਤਲਬ ਕੋਈ ਆਡੀਓ ਵਗੈਰਾ, ਜਿਵੇਂ ਕੋਈ ਜਿਹੜਾ ਤੁਸੀਂ ਕੋਈ ਕੰਮ ਕਰਦੇ ਹੋ ਉਹਦੇ ਨਾਲ ਕੋਈ ਸੰਬੰਧਿਤ, ਜਾਂ ਤੁਸੀਂ ਕੁਝ ਹੋਰ ਸਿੱਖਣਾ ਚਾਹੁੰਦੇ ਹੋ, ਜਾਂ ਕੋਈ ਮੋਟੀਵੇਸ਼ਨਲ ਵੀਡੀਓ ਤੁਸੀਂ ਸੁਣ ਸਕਦੇ ਹੋਗੇ, ਠੀਕ ਹੈ। ਜਾਂ ਫਿਰ ਤੁਸੀਂ ਦੂਜਾ ਇਹ ਹੈ, ਤੁਸੀਂ ਉਸ ਡਰਾਈਵਿੰਗ ਦੇ ਦੌਰਾਨ, ਸਫ਼ਰ ਦੇ ਦੌਰਾਨ ਤੁਸੀਂ ਫੋਨ ਕਾਲਸ ਵਗੈਰਾ ਕਰ ਸਕਦੇ ਹੋਗੇ, ਕੋਈ ਕਿਸੇ ਨਾਲ ਗੱਲਬਾਤ ਕਰਨੀ ਹੈ, ਕਿਉਂਕਿ ਕਾਰ ਦੇ ਵਿੱਚ ਬਲੂਟੁੱਥ ਲੱਗਿਆ ਹੋਇਆ ਹੁੰਦਾ, ਕੰਨ 'ਤੇ ਫੋਨ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਹੈਂਡ ਫਰੀ ਹੁੰਦਾ, ਸਪੀਕਰ 'ਤੇ ਹੁੰਦਾ ਫੋਨ ਹੈ ਜਿਹੜਾ, ਇਸ ਤਰ੍ਹਾਂ ਚਲਾਉਂਦੇ ਹੋਏ ਕਾਰ ਨੂੰ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਜਾਂ ਫਿਰ ਇਹ ਹੈ ਕਿ ਤੁਸੀਂ ਉਸ ਟਾਈਮ 'ਤੇ ਮਤਲਬ ਤੁਸੀਂ ਕੁਝ ਕੋਈ ਐਜੂਕੇਸ਼ਨਲ ਵੀਡੀਓ ਹੋਊਗੀ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੁਝ ਤੁਸੀਂ ਜਿਹੜਾ ਹੈਗਾ ਸੁਣ ਸਕਦੇ ਹੋਗੇ। ਜੇ ਤੁਸੀਂ ਡਰਾਈਵ ਨਹੀਂ ਕਰ ਰਹੇ ਤਾਂ ਤੁਸੀਂ ਉਸ ਟਾਈਮ 'ਤੇ ਸਟੱਡੀ ਕਰ ਸਕਦੇ ਹੋ, ਪੜ੍ਹ ਸਕਦੇ ਹੋ, ਜਾਂ ਜੋ ਕੋਈ ਤੁਸੀਂ ਹੋਰ ਕੰਮ ਕਰਦੇ ਹੋਗੇ, ਜਿਵੇਂ ਐਡੀਟਿੰਗ ਵਗੈਰਾ ਹੋ ਗਈ, ਇਸ ਤਰ੍ਹਾਂ ਦਾ ਕੁਝ ਵੀ ਕਰ ਸਕਦੇ ਹੋਗੇ। ਅਤੇ ਇੱਕ ਦੋਸਤੋ, ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹਾਂਗੇ ਕਿ ਸਾਨੂੰ ਆਪਣੇ ਆਪ ਨੂੰ, ਹਰੇਕ ਬੰਦੇ ਨੂੰ ਆਪਣੇ ਆਪ ਨੂੰ ਚੈਲੰਜ ਜ਼ਰੂਰ ਦੇਣਾ ਚਾਹੀਦਾ ਕਿ ਤੁਸੀਂ ਇੱਕ ਵਨ ਡੇ ਤੋਂ ਸਟਾਰਟ ਕਰ ਲਓ, ਇੱਕ ਦਿਨ ਤੋਂ ਸਟਾਰਟ ਕਰ ਲਓ ਕਿ ਅੱਜ ਮੈਂ ਇਹ ਕੰਮ ਕਰਨਾ ਹੀ ਕਰਨਾ ਹੈ, ਚੈਲੰਜ ਦੇਣਾ। ਫਿਰ ਉਸ ਤੋਂ ਬਾਅਦ ਦੋ ਦਿਨ, ਚਾਰ ਦਿਨ, ਪੰਜ ਦਿਨ, ਹਫ਼ਤਾ, ਮਹੀਨਾ, ਇਸ ਤਰ੍ਹਾਂ ਚੈਲੰਜ ਜੇ ਤੁਸੀਂ ਦਿਓਗੇ ਤਾਂ ਤੁਸੀਂ ਜਿਹੜੇ ਕੰਮ ਨੇ ਉਹ ਜਲਦੀ ਕਰ ਲਓਗੇ, ਨਿਪਟਾ ਲਓਗੇ। ਤੁਹਾਡੇ ਅੰਦਰ ਇੱਕ ਜਜ਼ਬਾ ਵੀ ਹੋਏਗਾ, ਤੁਸੀਂ ਐਕਟਿਵ ਵੀ ਹੋਵੋਗੇ, ਜੋਸ਼ ਦੇ ਵਿੱਚ ਵੀ ਹੋਵੋਗੇ। ਅਤੇ ਅਤੇ ਅੱਗੇ ਦੋਸਤੋ, ਇੱਕ ਗੁਰਬਾਣੀ ਦੇ ਵਿੱਚ ਅਸੀਂ ਸ਼ਬਦ ਪੜ੍ਹਦੇ ਹਾਂ, ਸੁਣਦੇ ਵੀ ਹਾਂ ਕਿ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਇਹਦੇ ਵਿੱਚ ਵੀ ਦੋਸਤੋ ਸਾਨੂੰ ਇਹੀ ਸਬਕ ਦਿੱਤਾ ਗਿਆ ਕਿ ਸਾਨੂੰ ਆਲਸੀ ਨਹੀਂ ਬਣਨਾ ਚਾਹੀਦਾ, ਕੰਮਾਂ ਦੇ ਵਿੱਚ ਟਾਲ ਮਟੋਲ ਨਹੀਂ ਕਰਨੀ ਚਾਹੀਦੀ, ਸਾਨੂੰ ਜ਼ਿਆਦਾ ਦੇਰੀ ਨਹੀਂ ਕਰਨੀ ਚਾਹੀਦੀ। ਜਿਹੜੇ ਕੰਮ ਕਰਨੇ ਚਾਹੀਦੇ ਨੇ ਉਹ ਸਾਨੂੰ ਉਸੇ ਟਾਈਮ 'ਤੇ ਕਰ ਲੈਣੇ ਚਾਹੀਦੇ ਨੇ, ਟਾਲ ਮਟੋਲ ਨਾ ਕੀਤੀ ਜਾਵੇ, ਆਲਸ ਨਾ ਹੋਵੇ। ਇਸ ਤਰ੍ਹਾਂ ਦੋਸਤੋ ਅਸੀਂ ਆਪਣੇ ਟਾਈਮ ਨੂੰ ਮੈਨੇਜ ਕਰ ਸਕਦੇ ਆਂਗੇ। ਅਤੇ ਬਸ ਬੇਨਤੀ ਇਹੀ ਹੈ, ਇਸ ਵੀਡੀਓ ਦੇ ਥਰੂ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਆਪਣਾ ਸਮਾਂ ਬਰਬਾਦ ਨਾ ਕਰੀਏ, ਨਹੀਂ ਤਾਂ ਫਿਰ ਸਾਨੂੰ ਬਾਅਦ ਦੇ ਵਿੱਚ ਪਛਤਾਉਣਾ ਪਊਗਾ। ਅਤੇ ਦੋਸਤੋ, ਕੁਝ ਹੋਰ ਛੋਟੀਆਂ ਮੋਟੀਆਂ ਗੱਲਾਂ, ਜਦੋਂ ਤੁਸੀਂ ਆਪਣਾ ਕੋਈ ਕੰਮ ਕਰਦੇ ਹੋ, ਜਿਵੇਂ ਕੋਈ ਪੜ੍ਹਾਈ ਲਿਖਾਈ, ਇਕਾਗਰ ਹੋ ਕੇ, ਕੰਸੰਟਰੇਟ ਹੋ ਕੇ, ਤਾਂ ਤੁਸੀਂ ਉਸ ਟਾਈਮ 'ਤੇ ਆਪਣੇ ਫੋਨ ਨੂੰ ਸਾਈਲੈਂਟ ਕਰ ਸਕਦੇ ਹੋ, ਨੋਟੀਫਿਕੇਸ਼ਨ ਵਗੈਰਾ ਜਿਹੜੀ ਉਹ ਔਫ ਕਰ ਸਕਦੇ ਹੋ, ਇੱਥੋਂ ਤੱਕ ਕਿ ਇੰਟਰਨੈਟ we of ਕਰ ਸਕਦੇ ਹੋ, ਕਿਉਂਕਿ ਛੋਟੀ ਮੋਟੀ ਗੱਲ ਵੀ ਸਾਨੂੰ ਕਈ ਵਾਰੀ ਡਿਸਟਰਬ ਕਰ ਦਿੰਦੀ ਹੈ। ਕੋਈ ਕਿਸੇ ਦਾ ਮੈਸੇਜ ਆ ਗਿਆ, ਉਹਦੇ ਨਾਲ ਚੈਟਿੰਗ ਕਰਨ ਲੱਗ ਗਏ, ਕਿਸੇ ਦੀ ਕੋਈ ਕਾਲ ਆ ਗਈ, ਉਹਦੇ ਨਾਲ ਗੱਲਾਂ ਕਰਨ ਲੱਗ ਗਏ। ਹਲ ਇਹ ਮੈਂ ਇਸ ਇਹ ਕਹਿ ਰਿਹਾ ਕਿ ਜਿੱਥੇ ਕੋਈ ਐਮਰਜੈਂਸੀ ਨਹੀਂ ਹੈਗੀ, ਤੁਸੀਂ ਬਾਅਦ ਦੇ ਵਿੱਚ ਘੰਟੇ ਬਾਅਦ ਚੈੱਕ ਕਰ ਸਕਦੇ ਹੋ ਫੋਨ, ਦੋ ਘੰਟੇ ਬਾਅਦ ਬਾਅਦ 'ਚ ਕਾਲ ਕਰ ਸਕਦੇ ਹੋ, ਜੇ ਕਿਸੇ ਦਾ ਫੋਨ ਆਇਆ ਮੈਸੇਜ ਕਰ ਸਕਦੇ ਹੋਗੇ। ਕਿਉਂਕਿ ਆਪਾਂ ਦੇਖਦੇ ਹਾਂ ਕਿ ਅਨਨਸੈਸਰੀ ਜਿਹੜੇ ਹੈਗੇ ਨੇ ਗੈਰ ਜ਼ਰੂਰੀ ਮੈਸੇਜ ਵਗੈਰਾ ਆਉਂਦੇ ਰਹਿੰਦੇ ਨੇ, ਬਹੁਤ ਗਰੁੱਪਾਂ ਦੇ ਵਿੱਚ ਬੰਦਾ ਕਈ ਵਾਰੀ ਐਡ ਹੁੰਦਾ ਗਾ, ਇਸ ਤਰ੍ਹਾਂ ਸਾਡਾ ਟਾਈਮ ਵੇਸਟ ਹੁੰਦਾ ਹੈ। ਅਸੀਂ ਕੋਈ ਵੀਡੀਓ ਆ ਗਈ ਕੋਈ ਇੱਧਰ ਉੱਧਰ ਦੀ, ਵੈਸੇ ਉਹਦੇ ਵਿੱਚ ਟਾਈਮ ਬਰਬਾਦ ਕਰ ਦਿੰਦੇ ਹਾਂ, ਫਿਰ ਉਹ ਵੀਡੀਓ ਦੇਖਣ ਤੋਂ ਬਾਅਦ ਹੋਰ ਕੁਝ ਦੇਖਣ ਲੱਗ ਜਾਂਦੇ ਹਾਂ, ਇਸ ਤਰ੍ਹਾਂ ਫਿਰ ਢਿੱਲੇ ਪੈ ਜਾਂਦੇ ਆਂਗੇ। ਇਹ ਇਹਦੇ ਨਾਲ ਵੀ ਸਾਨੂੰ ਇੱਕ ਹੈਲਪ ਮਿਲ ਸਕਦੀ ਹੈਗੀ। ਅਤੇ ਮਤਲਬ ਸਾਡਾ ਜਿਹੜਾ ਕੰਮ ਦੇ ਉੱਪਰ ਜਿਹੜਾ ਧਿਆਨ ਹੈ ਉਹ ਅਟਕਣਾ ਚਾਹੀਦਾ, ਭਟਕਣਾ ਨਹੀਂ ਚਾਹੀਦਾ। ਅਤੇ ਦੋਸਤੋ, ਇਸੇ ਤਰ੍ਹਾਂ ਅਸੀਂ ਅਸੀਂ ਆਪਣੇ ਜਿਹੜੇ ਗੋਲ ਨੇ, ਟਾਰਗੇਟ ਨੇ, ਏਮ ਨੇ, ਸਾਡੇ ਜਿਹੜੇ ਟੀਚੇ ਨੇ, ਮਨੋਰਥ ਨੇ, ਉਦੇਸ਼ ਨੇ, ਉਹਨਾਂ ਨੂੰ ਸੈੱਟ ਕਰੀਏ ਅਤੇ ਉਹਨਾਂ ਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਕਰੀਏ, ਸੰਘਰਸ਼ ਕਰੀਏ, ਆਪਣੇ ਟਾਈਮ ਨੂੰ ਮਤਲਬ ਉਹਦੀ ਜਿਹੜੀ ਟਾਈਮ ਦੀ ਸਹੀ ਵਰਤੋਂ ਕਰੀਏ, ਜੇ ਅਸੀਂ ਉਹ ਉਦੇਸ਼ ਪ੍ਰਾਪਤ ਕਰਨੇ ਨੇ, ਉਹ ਟੀਚਾ ਪ੍ਰਾਪਤ ਕਰਨਾ ਹੈਗਾ।
ਅਤੇ ਜਿਵੇਂ ਕਿ ਇੱਕ ਜਿਹੜੇ ਸਾਡੇ ਸਟੂਡੈਂਟ ਨੇ, ਵਿਦਿਆਰਥੀ ਨੇ, ਜਦੋਂ ਅਸੀਂ ਵੀ ਆਪਾਂ ਵੀ ਸਟੂਡੈਂਟ ਰਹੇ ਕਿ ਪੇਪਰਾਂ ਦੇ ਦੌਰਾਨ ਫਿਰ ਅਸੀਂ ਪੜ੍ਹਦੇ ਹਾਂ, ਦਿਨ ਰਾਤ ਇੱਕ ਕਰ ਦਿੰਦੇ ਹਾਂ, ਪਰ ਸਾਰਾ ਸਾਲ ਸਾਡਾ ਕਈ ਵਾਰੀ ਐਂ ਲੰਘ ਜਾਂਦਾ। ਕਈ ਵਾਰੀ ਮੈਂ ਵੀ ਖੁਦ ਆਪਣਾ ਬਣਾਉਂਦਾ ਰਿਹਾ ਗਾ ਕਿ ਆਹ ਹਫ਼ਤੇ ਇਹ ਪੜ੍ਹਨਾ, ਫਿਰ ਮਹੀਨੇ 'ਚ ਇੰਨਾ ਪੜ੍ਹਨਾ, ਫਿਰ ਢਿੱਲੇ ਪੈ ਜਾਂਦੇ ਹਾਂ, ਹੌਲੀ ਹੌਲੀ ਟਾਈਮ ਲੰਘ ਜਾਂਦਾ, ਪੇਪਰ ਸਿਰ 'ਤੇ ਆ ਜਾਂਦੇ ਨੇ। ਪਰ ਥੋੜ੍ਹਾ ਥੋੜ੍ਹਾ ਕਰੋ ਚਾਹੇ, ਪਰ ਕੰਟੀਨਿਊ ਕਰੋ। ਜੇ ਮਤਲਬ ਅਸੀਂ ਸਫਲ ਹੋਣਾ ਤਾਂ ਸਾਨੂੰ ਕੰਟੀਨਿਊ ਕਰਨਾ ਚਾਹੀਦਾ ਅਤੇ ਕੰਸਿਸਟੈਂਟ ਰਹਿਣਾ ਚਾਹੀਦਾ, ਸਥਿਰ ਰਹਿਣਾ ਚਾਹੀਦਾ। ਸਾਨੂੰ ਇਹ ਨਹੀਂ ਵੀ ਅੱਜ ਅਸੀਂ ਦੋ ਦਿਨ ਅਸੀਂ ਕੋਈ ਕੰਮ ਕਰ ਲਿਆ, ਪੜ੍ਹਾਈ ਕਰ ਲਈ, ਫਿਰ ਹਫ਼ਤਾ, ਦਸ ਦਿਨ, ਮਹੀਨਾ ਅਸੀਂ ਪੜ੍ਹੀਏ ਨਾ, ਕੁਝ ਕਰੀਏ ਨਾ, ਐਵੇਂ ਟਾਈਮ ਵੇਸਟ ਕਰ ਦਈਏ। ਅਤੇ ਇਹਨਾਂ ਗੱਲਾਂ ਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਸਾਨੂੰ ਅਸੀਂ ਕੰਟੀਨਿਊ ਰਹੀਏ, ਲਗਾਤਾਰ ਕੰਮ ਕਰਦੇ ਰਹੀਏ, ਭਾਵੇਂ ਹਰ ਰੋਜ਼ ਥੋੜ੍ਹਾ ਥੋੜ੍ਹਾ ਕਰੀਏ, ਕਿਉਂਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਬੂੰਦ ਬੂੰਦ ਨਾਲ ਵੀ ਆਪਣਾ ਬਾਲਟੀ ਭਰ ਜਾਂਦੀ ਹੈਗੀ, ਠੀਕ ਹੈ ਜੀ, ਘੜਾ ਭਰ ਜਾਂਦਾ। ਅਤੇ ਇਹ ਡਿਸਾਈਡ ਕਰਨਾ, ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਹੈ, ਬਹੁਤ ਜ਼ਰੂਰੀ ਹੈ ਕਿ ਕੀ ਕਰਨਾ, ਕੀ ਨਹੀਂ ਕਰਨਾ। ਜਿਹੜੇ ਕੰਮ ਕਰਨੇ ਹੀ ਨਹੀਂ, ਉਹਨਾਂ ਨੂੰ ਡਿਲੀਟ ਕਰ ਦਿਓ ਲਿਸਟ ਦੇ ਵਿੱਚੋਂ। ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਨੇ, ਉਹਨਾਂ ਨੂੰ ਟਿੱਕ ਕਰ ਲਓ, ਏ ਲਗਾ ਲਓ ਨਾਲ ਕਿ ਇਹ ਪਹਿਲ ਦੇ ਆਧਾਰ 'ਤੇ ਕਰਨੇ ਨੇ, ਬਾਕੀ ਉਸ ਤੋਂ ਬਾਅਦ ਏ ਬੀ ਸੀ ਡੀ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ, ਉਸ ਹਿਸਾਬ ਨਾਲ ਆਪਾਂ ਕਰ ਸਕਦੇ ਹਾਂ। ਅਤੇ ਕਈ ਵਾਰੀ ਜਿਵੇਂ ਆਪਣੇ ਮੂਡ ਦੀ ਗੱਲ ਆਪਾਂ ਕਰੀਏ, ਕਈ ਵਾਰੀ ਸਾ ਆਪਾਂ ਹਰ ਇੱਕ ਬੰਦਾ ਕਹਿੰਦਾ ਕਿ ਮੂਡ ਨਹੀਂ ਹੈਗਾ, ਕਈ ਵਾਰੀ ਅਸੀਂ ਬਹਾਨੇ ਬਣਾਉਂਦੇ ਹੈਗੇ। ਇਸ ਤਰ੍ਹਾਂ ਦੋਸਤੋ, ਜੇ ਇਹ ਹੈ ਕਿ ਜੇ ਅਸੀਂ ਸਫਲ ਹੋਣਾ ਚਾਹੁੰਦੇ ਹਾਂ, ਕਾਮਯਾਬ ਹੋਣਾ ਚਾਹੁੰਦੇ ਹਾਂ, ਤਾਂ ਇਹਨਾਂ ਬਹਾਨਿਆਂ ਨੂੰ, ਆਪਣੇ ਮੂਡ ਨੂੰ ਸਾਨੂੰ ਸਾਈਡ 'ਤੇ ਰੱਖਣਾ ਚਾਹੀਦਾ ਕਿ ਮੂਡ ਨਹੀਂ ਹੈਗਾ। ਸਾਨੂੰ ਮਤਲਬ ਮੋਟੀਵੇਟ ਰਹਿਣਾ ਚਾਹੀਦਾ ਅਤੇ ਆਪਣੇ ਉਦੇਸ਼ ਨੂੰ, ਟੀਚੇ ਨੂੰ ਹਰ ਵੇਲੇ ਯਾਦ ਰੱਖਣਾ ਚਾਹੀਦਾ, ਪਰਮਾਤਮਾ ਨੂੰ ਹਰ ਵੇਲੇ ਯਾਦ ਰੱਖਣਾ ਚਾਹੀਦਾ। ਜਿਵੇਂ ਕਿ ਮੈਂ ਹਰ ਵੇਲੇ ਗੱਲ ਕਰਦਾ ਰਹਿੰਦਾ ਕਿ ਮੌਤ ਨੂੰ ਵੀ ਹਰ ਵੇਲੇ ਯਾਦ ਰੱਖਣਾ ਚਾਹੀਦਾ। ਮੌਤ ਦਾ ਕੋਈ ਪਤਾ ਨਹੀਂ ਕਦੋਂ, ਕਿੱਥੇ ਅਤੇ ਕਿਵੇਂ ਆ ਜੇ। ਇਸ ਲਈ ਸਾਨੂੰ ਜਿਹੜੇ ਜ਼ਿਆਦਾ ਜ਼ਰੂਰੀ ਕੰਮ ਨੇ, ਉਹ ਉਹਨਾਂ ਦੇ ਵਿੱਚ ਦੇਰੀ ਨਹੀਂ ਕਰਨੀ ਚਾਹੀਦੀ, ਉਹ ਕਰ ਲੈਣੇ ਚਾਹੀਦੇ ਨੇ। ਅਤੇ ਜਿਹੜੀ motivation ਹੈ ਦੋਸਤੋ, ਇਹ ਮੈਨੂੰ ਇਹ ਲੱਗਦਾ ਕਿ ਇੱਕ ਨਹਾਉਣ ਦੀ ਤਰ੍ਹਾਂ, ਖਾਣ ਪੀਣ ਦੀ ਤਰ੍ਹਾਂ। ਜਿਵੇਂ ਕਿ ਆਪਾਂ ਹਰ ਰੋਜ਼ ਨਹਾਉਂਦੇ ਹਾਂ, ਹਰ ਰੋਜ਼ ਖਾਂਦੇ ਪੀਂਦੇ ਹਾਂ, ਇਸੇ ਤਰ੍ਹਾਂ ਜਿਹੜੀ motivation ਹੁੰਦੀ ਹੈ, ਉਹ ਵੀ ਸਾਨੂੰ ਹਰ ਰੋਜ਼ ਇਸੇ ਤਰ੍ਹਾਂ ਚਾਹੀਦੀ ਹੁੰਦੀ ਹੈ। ਸਾਨੂੰ ਹਰ ਰੋਜ਼ ਕੋਈ ਨਾ ਕੋਈ motivational video ਦੇਖ ਲੈਣੀ ਚਾਹੀਦੀ ਹੈ। ਉਹਦੇ ਨਾਲ ਸਾਨੂੰ motivation ਮਿਲਦੀ ਹੈ, ਪ੍ਰੇਰਨਾ ਮਿਲਦੀ ਹੈ, ਅਸੀਂ ਐਕਟਿਵ ਰਹਿੰਦੇ ਹਾਂ, ਜੋਸ਼ 'ਚ ਰਹਿੰਦੇ ਹਾਂ, ਕੰਮ ਦੇ ਵਿੱਚ ਸਾਡਾ ਧਿਆਨ ਰਹਿੰਦਾ ਹੈਗਾ। ਅਸੀਂ ਫਿਰ ਸਾਡਾ ਸਾਡਾ ਮਾਇੰਡ ਹੈ, ਮਨ ਹੈ, ਉਹ ਭਟਕਦਾ ਨਹੀਂ ਅਤੇ ਸਾਨੂੰ ਸਾਡਾ ਉਦੇਸ਼, ਟੀਚਾ, ਮਨੋਰਥ, ਏਮ, ਗੋਲ, ਟਾਰਗੇਟ ਸਾਰਾ ਕੁਝ ਇਹ ਯਾਦ ਰਹਿੰਦਾ ਅਤੇ ਇਸੇ ਤਰ੍ਹਾਂ ਸਾਨੂੰ ਮੋਟੀਵੇਟ ਵੀ ਰਹਿਣਾ ਚਾਹੀਦਾ। ਇਸ ਤਰ੍ਹਾਂ ਦੋਸਤੋ, ਇਹ ਹੈ ਕਿ ਇਹ ਤਾਂ ਕੁਝ ਟਿਪਸ ਹੈਗੇ ਸੀ ਜਿਹੜੇ ਅਸੀਂ ਫੋਲੋ ਕਰ ਸਕਦੇ ਹਾਂ, ਜਿਨ੍ਹਾਂ ਦੇ ਨਾਲ ਅਸੀਂ ਆਪਣੀ ਟਾਈਮ ਦੀ ਅਤੇ ਆਪਣੇ ਪੈਸੇ ਦੀ ਸੇਵਿੰਗ ਕਰ ਸਕਦੇ ਆਂਗੇ। ਹਾਲਾਂਕਿ ਪੈਸੇ ਦੀ ਆਪਾਂ ਜ਼ਿਆਦਾ ਗੱਲਬਾਤ ਨਹੀਂ ਕੀਤੀ, ਪਰ ਪੈਸੇ ਦੀ ਸੇਵਿੰਗ ਕਰਨੀ ਵੀ ਬਹੁਤ ਜ਼ਰੂਰੀ ਹੈ ਜੇ ਅਸੀਂ ਸੁਖੀ ਹੋਣਾ ਚਾਹੁੰਦੇ ਹਾਂ, ਸੈਟਿਸਫਾਈਡ ਹੋਣਾ ਚਾਹੁੰਦੇ ਹਾਂ, ਕਾਮਯਾਬ ਹੋਣਾ ਚਾਹੁੰਦੇ ਹਾਂ। ਅਤੇ ਦੋਸਤੋ, ਗੱਲਾਂ ਬਾਤਾਂ ਤਾਂ ਹੋਰ ਵੀ ਬਹੁਤ ਨੇ, ਪਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ ਅਤੇ ਹੋ ਸਕਦਾ ਮੇਰੇ ਤੋਂ ਕੁਝ ਗਲਤੀਆਂ ਹੋ ਗਈਆਂ ਹੋਣ, ਅਤੇ ਮੈਨੂੰ ਮਾਫ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਜੇ ਮੇਰੇ ਤੋਂ ਕੋਈ ਗਲਤੀਆਂ ਹੋਈਆਂ ਨੇ, ਵੀਡੀਓ ਦੇ ਵਿੱਚ ਕੋਈ ਕਮੀਆਂ ਕਮਜ਼ੋਰੀਆਂ ਜਾਂ ਘਾਟਾਂ ਨੇ, ਪਲੀਜ਼ ਕਮੈਂਟ ਕਰਕੇ ਉਹ ਵੀ ਜ਼ਰੂਰ ਦੱਸਿਓ। ਜੇ ਤੁਹਾਡੇ ਮਾਇੰਡ ਦੇ ਵਿੱਚ, ਦਿਮਾਗ ਦੇ ਵਿੱਚ ਕੋਈ ਗੁੱਡ ਆਈਡੀਆ ਹੈਗਾ, ਕੋਈ ਚੰਗੀ ਸਲਾਹ ਹੈਗੀ ਹੈ, ਕੋਈ ਸੁਝਾਅ ਹੈਗਾ, ਤਾਂ ਉਹ ਵੀ ਤੁਸੀਂ ਜ਼ਰੂਰ ਦੇ ਸਕਦੇ ਹੋਗੇ। ਅਤੇ ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ।